ਹਾਂਜੀ ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਬਹੁਤ ਹੀ ਮਹੱਤਵਪੂਰਨ ਵੀਡੀਓ ਰਹੇਗੀ ਤੁਹਾਡੇ ਲਈ। ਜਿਹੜੇ ਵੀ ਬੇਰੁਜ਼ਗਾਰ, ਮਿਹਨਤੀ, ਲੋੜਵੰਦ ਵਿਦਿਆਰਥੀ ਨੇ, ਬੇਰੁਜ਼ਗਾਰ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰਨੀ ਆ, ਕਿਉਂਕਿ ਚੋਣਾਂ ਦਾ ਕੰਮ ਆ ਜਿਹੜਾ ਹੁਣ ਉਹ ਖਤਮ ਹੋ ਚੁੱਕਿਆ ਤੇ ਇੱਕ ਦੋ ਮਹੀਨੇ ਤੁਹਾਡੇ ਲਈ ਜਿਹੜੇ ਇਹ ਹੁਣ ਅਗਲੇ ਮਹੀਨੇ ਕਹਿਣ ਤੋਂ ਭਾਵ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਇਮਤਿਹਾਨ ਹੋਣੇ ਨੇ ਜਿਹੜੇ ਨੌਕਰੀਆਂ ਦੇ ਨਾਲ ਸੰਬੰਧਿਤ, ਚਾਹੇ ਉਹ ਟੀ ਟੀ ਦੇ ਪੰਜਾਬੀ ਦੀ ਗੱਲ ਕਰੀਏ, ਨਵੇਂ ਪਾਠਕ੍ਰਮ ਦੇ ਮੁਤਾਬਕ ਅੱਗੇ ਆਉਣ ਵਾਲੇ ਸਮੇਂ 'ਚ master cadre ਪੰਜਾਬੀ ਦੀ ਤਿਆਰੀ, ਯੂ ਜੀ ਸੀ ਨੈਟ ਚੱਲ ਰਿਹਾ ਜੀ, ਸਕੂਲ ਲੈਕਚਰਰ, ਕਾਲਜ ਪ੍ਰੋਫੈਸਰ ਦੀ ਭਰਤੀ ਜਾਂ ਟੀ ਜੀ ਟੀ ਜਾਂ ਪੀ ਜੀ ਟੀ ਦਾ ਜਿਹੜਾ ਵੀ ਇਮਤਿਹਾਨ ਹੋਣਾ, D triple S B Punjabi ਦਾ ਜਿਹੜਾ ਖਾਸ ਤੌਰ 'ਤੇ ਨਵੇਂ ਪਾਠਕ੍ਰਮ ਦੇ ਮੁਤਾਬਕ ਬਿਲਕੁਲ ਮੁਫਤ ਤਿਆਰੀ ਆਪਣੇ ਚੈਨਲ 'ਤੇ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ ਜੀ। ਤੇ ਵੀਡੀਓ ਦੇਖਿਓ, ਵੀਡੀਓ ਦੇਖਣ ਤੋਂ ਬਾਅਦ ਫਿਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫਿਰ ਵੀਡੀਓ ਵੀ ਸਾਂਝੀ ਕਰਿਓ ਜਦੋਂ ਤੁਹਾਡੇ ਮਨ ਦੀ ਤਸੱਲੀ ਹੋ ਜੇ। ਆਪਾਂ ਪਹਿਲਾ ਸਵਾਲ ਕਰਦੇ ਹਾਂ ਜੀ ਪੰਜਾਬੀ ਦਾ, ਉਹ ਕਿਹੜਾ ਕਹਾਣੀਕਾਰ ਹੈ ਜਿਸ ਨੇ ਗੋਦਾਮ ਕੀਪਰੀ ਤੋਂ ਲੈ ਕੇ ਕਾਲਜ ਦੇ ਪ੍ਰਿੰਸੀਪਲ ਤੱਕ ਆਪਣੀ ਨੌਕਰੀ ਦਾ ਸਫ਼ਰ ਤੈਅ ਕੀਤਾ? ਹਾਂਜੀ, ਇਹ ਨਾਮ ਆ ਜੀ ਸਾਡੇ ਕੋਲੇ ਸੁਜਾਨ ਸਿੰਘ। ਤੇ ਅਗਲਾ ਸਵਾਲ, ਸੁਜਾਨ ਸਿੰਘ ਨੇ ਜਿਹੜੀ ਪੰਜਾਬੀ ਸੀ ਉਹ ਕਿਸ ਤੋਂ ਸਿੱਖੀ ਸੀ? ਜਿਵੇਂ ਜਿਵੇਂ ਸਵਾਲ ਤੁਸੀਂ ਕਰਦੇ ਜਾਵੋਗੇ, ਜਵਾਬ ਤੁਹਾਡੇ ਧਿਆਨ ਚ ਆਉਂਦੇ ਰਹਿਣਗੇ, ਤੁਹਾਨੂੰ ਪਤਾ ਲੱਗੇਗਾ ਕਿ ਕਿਉਂ ਇਹ ਸਵਾਲ ਇਮਤਿਹਾਨ ਦੇ ਪੱਖ ਤੋਂ ਲਾਜ਼ਮੀ ਨੇ। ਰਾਗੀ ਦਿਆਲ ਸਿੰਘ ਤੇ ਭਾਈ ਕਰਮ ਸਿੰਘ ਪਾਸੋਂ ਸੁਜਾਨ ਸਿੰਘ ਨੇ ਪੰਜਾਬੀ ਸਿੱਖੀ ਸੀ। ਤੇ ਸੁਜਾਨ ਸਿੰਘ ਨੇ ਸਭ ਤੋਂ ਪਹਿਲਾਂ ਸਾਹਿਤ ਦੀ ਕਿਸ ਵਿਧਾ ਵਿੱਚ ਲਿਖਿਆ? ਸੁਜਾਨ ਸਿੰਘ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਜਾਣਦੇ ਹਾਂ, ਜਾਂ ਪਾਠਕ੍ਰਮ ਦੇ ਵਿੱਚ ਵੀ ਤੁਸੀਂ ਇਹਨੂੰ ਕਹਾਣੀਕਾਰ ਦੇ ਤੌਰ 'ਤੇ ਦਿੱਤਾ ਹੋਇਆ ਤੁਹਾਡੇ ਸਿਲੇਬਸ ਦੇ ਵਿੱਚ ਵੀ, ਤਾਂ ਸੁਜਾਨ ਸਿੰਘ ਨੇ ਸਭ ਤੋਂ ਪਹਿਲਾਂ ਸਾਹਿਤ ਦੀ ਕਿਸ ਵਿਧਾ ਦੇ ਵਿੱਚ ਲਿਖਿਆ? ਉਹ ਲਿਖਿਆ ਸੀ ਇਹਨਾਂ ਨੇ ਜੀ ਕਵਿਤਾ ਲਿਖੀ ਸੀ। ਸਭ ਤੋਂ ਪਹਿਲਾਂ ਕਵਿਤਾਵਾਂ ਲਿਖਦੇ ਰਹੇ ਨੇ ਇਹ। ਤਾਂ ਜਿਹੜੀ ਸੁਜਾਨ ਸਿੰਘ ਨੇ ਸਾਹਿਤ ਦੀ ਕਿਸ ਵਿਧਾ ਵਿੱਚ ਲਿਖਿਆ, ਕਿਹੜੀ ਕਿਹੜੀਆਂ ਹੋਰ ਵਿਧਾਵਾਂ ਸੀ ਜਿਨ੍ਹਾਂ ਦੇ ਵਿੱਚ ਲਿਖਿਆ? ਉਹ ਕਵਿਤਾ ਤਾਂ ਪਹਿਲਾਂ ਆਪਾਂ ਗੱਲ ਕਰ ਹੀ ਚੁੱਕੇ ਹਾਂ, ਵਾਰਤਕ ਵੀ ਲਿਖੀ ਆ ਇਹਨਾਂ ਨੇ, ਆਪਣੀ ਸਵੈ ਜੀਵਨੀ ਵੀ ਲਿਖੀ ਆ, ਪਰ ਇਹਨਾਂ ਦੀ ਪ੍ਰਸਿੱਧੀ ਜਿਵੇਂ ਆਪਾਂ ਪਹਿਲੇ ਤੁਹਾਡੇ ਨਾਲ ਸਾਂਝ ਬਣਾਈ ਹੈ ਕਿ ਕਹਾਣੀਕਾਰ ਦੇ ਤੌਰ 'ਤੇ ਵੱਧ ਹੋਈ ਆ। ਤਾਂ ਸੁਜਾਨ ਸਿੰਘ ਜੀ ਕਹਾਣੀਕਾਰ ਦੇ ਤੌਰ 'ਤੇ ਇਹਨਾਂ ਦੀ ਪਹਿਚਾਣ ਬਣੀ ਆ, ਤਾਂ ਸਭ ਤੋਂ ਪਹਿਲੀ ਕਹਾਣੀ ਕਿਹੜੀ ਸੀ ਇਹਨਾਂ ਦੀ? ਤਾਂ ਇਹ ਵੀ ਇਹ ਬਹੁਤ ਮਹੱਤਵਪੂਰਨ ਸਵਾਲ ਆ, ਸਭ ਤੋਂ ਜ਼ਰੂਰੀ, ਇਹਨੂੰ ਲਿਖ ਕੇ ਰੱਖ ਲਓ, ਦਿਮਾਗ ਦੇ ਵਿੱਚ ਯਾਦ ਕਰ ਲਓ। ਕਹਾਣੀ ਦਾ ਨਾਮ ਸੀਗਾ ਜੀ ਭੁਲੇਖਾ। ਤੇ ਸੁਜਾਨ ਸਿੰਘ ਦੀ ਜਿਹੜੀ ਸਭ ਤੋਂ ਪਹਿਲੀ ਕਹਾਣੀ ਸੀ ਭੁਲੇਖਾ, ਤੇ ਇਹ ਕਿਸ ਰਸਾਲੇ ਦੇ ਵਿੱਚ ਛਪੀ ਸੀ? ਤਾਂ ਇਹ ਵੀ ਯਾਦ ਰੱਖਣਾ ਬਹੁਤ ਲਾਜ਼ਮੀ ਹੈ ਜੀ, ਇਹ ਸੀ ਲਖਾਰੀ ਰਸਾਲੇ ਦੇ ਵਿੱਚ। ਮਹੱਤਵਪੂਰਨ ਸਵਾਲ ਇਮਤਿਹਾਨ ਦੇ ਪੱਖ ਤੋਂ ਪਿਛਲੇ ਸਾਲਾਂ ਦੇ ਵਿੱਚ ਆਏ ਹੋਏ ਤਜਰਬੇ ਦੇ ਆਧਾਰ ਤੇ ਹੈ ਜੀ ਇਹ। ਸੁਜਾਨ ਸਿੰਘ ਦੀਆਂ ਕਹਾਣੀਆਂ ਦੇ ਪਾਤਰ ਕਿਹੋ ਜਿਹੇ, ਇਹ ਬਹੁਤ ਜ਼ਰੂਰੀ ਹੈ। ਜ਼ਿਆਦਾਤਰ ਜਿਹੜੀ ਇਹਦੀਆਂ ਕਹਾਣੀਆਂ ਦੇ ਪਾਤਰ ਨੇ ਉਹ ਨਿਮਨ ਵਰਗ ਦੇ ਸਧਾਰਨ ਮਨੁੱਖ ਨੇ ਜੀ। ਤਾਂ ਸੁਜਾਨ ਸਿੰਘ ਦਾ ਜਨਮ, ਪੰਜ ਸੱਤ ਸਵਾਲ ਇਹ ਜਿਹੜੇ ਕਿ ਬਹੁਤ ਜ਼ਰੂਰੀ ਨੇ। ਸੁਜਾਨ ਸਿੰਘ ਦਾ ਜਨਮ ਕਦੋਂ ਹੋਇਆ? ਉਨੱਤੀ ਜੁਲਾਈ ਉੱਨੀ ਸੌ ਨੌ ਨੂੰ ਹੋਇਆ ਜੀ। ਜਨਮ ਹੋਇਆ ਕਿੱਥੇ ਹੈ? ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਸੁਜਾਨ ਸਿੰਘ ਦੇ ਮਾਤਾ ਪਿਤਾ ਦਾ ਨਾਮ ਜੀ ਸ੍ਰੀਮਤੀ ਜਮਨਾ ਦੇਵੀ ਤੇ ਪਿਤਾ ਸਰਦਾਰ ਹਕੀਮ ਸਿੰਘ।
ਉਹਨਾਂ ਦਾ ਬਚਪਨ ਕਿੱਥੇ ਬੀਤਿਆ? ਜਦੋਂ ਆਪਾਂ ਪਹਿਲਾਂ ਸਵਾਲ ਤੁਹਾਡੇ ਨਾਲ ਸਾਂਝ ਬਣਾਈ ਸੀ ਕਿ ਪੰਜਾਬੀ ਕਿੱਥੋਂ ਕਿਹਨਾਂ ਤੋਂ ਸਿੱਖੀ ਸੀ, ਇਸੇ ਕਰਕੇ ਹੀ ਉਹ ਸਵਾਲ ਬਣਿਆ ਸੀ, ਕਿਉਂਕਿ ਸੁਜਾਨ ਸਿੰਘ ਦਾ ਜਿਹੜਾ ਬਚਪਨ ਹੈ ਉਹ ਕਿੱਥੇ ਬੀਤਿਆ ਸੀ? ਉਹ ਬੰਗਾਲ ਦੇ ਵਿੱਚ ਬੀਤਿਆ ਸੀਗਾ। ਇਸ ਲਈ ਉਹ ਸਵਾਲ ਵੀ ਜ਼ਰੂਰੀ ਹੈ ਅਤੇ ਇਹ ਸਵਾਲ ਵੀ ਇਮਤਿਹਾਨ ਦੇ ਪੱਖ ਤੋਂ ਧਿਆਨ ਦੇ ਵਿੱਚ ਰੱਖਣਾ ਕਿ ਸੁਜਾਨ ਸਿੰਘ ਦਾ ਬਚਪਨ ਕਿੱਥੇ ਬੀਤਿਆ ਸੀ, ਜਨਮ ਹੋਇਆ ਕਿੱਥੇ ਸੀ, ਉਹ ਵੱਖਰਾ ਸਵਾਲ। ਸੁਜਾਨ ਸਿੰਘ ਦੀ ਮੌਤ ਕਦੋਂ ਹੁੰਦੀ ਆ ਫਿਰ? ਸੁਜਾਨ ਸਿੰਘ ਦੀ ਮੌਤ ਹੈ ਜੀ ਇੱਕੀ ਅਪ੍ਰੈਲ ਉੱਨੀ ਸੌ ਤਰਾਨਵੇਂ ਨੂੰ। ਇਹ ਸਵਾਲ ਮਹੱਤਵਪੂਰਨ ਹੋਣ ਦੇ ਨਾਲ ਨਾਲ ਜਿਹੜੇ ਅਗਲੇ ਸਵਾਲ ਨੇ ਉਹ ਹੋਰ ਵੀ ਜ਼ਿਆਦਾ ਮਹੱਤਵਪੂਰਨ ਨੇ। ਸੁਜਾਨ ਸਿੰਘ ਦੇ ਕਹਾਣੀ ਸੰਗ੍ਰਹਿ ਕਿਹੜੇ ਕਿਹੜੇ ਨੇ? ਕਹਾਣੀ ਸੰਗ੍ਰਹਿਾਂ ਦੇ ਤੁਸੀਂ ਨਾਮ ਸਕਰੀਨ 'ਤੇ ਦੇਖੋਗੇ। ਤਾਂ ਇੱਥੇ ਇੱਕ ਗੱਲ ਬਹੁਤ ਜ਼ਰੂਰੀ ਹੈ, ਤੁਹਾਨੂੰ ਲਿੰਕ ਦੇ ਦਿਆਂਗੇ ਨਾਲ ਦੀ ਇੱਥੇ YouTube ਦੇ ਵਿੱਚ। ਇਹਨਾਂ ਕਹਾਣੀ ਸੰਗ੍ਰਹਿਾਂ ਨੂੰ ਸੌਖੇ ਤਰੀਕੇ ਨਾਲ ਯਾਦ ਕਰਨ ਦਾ ਢੰਗ ਤਰੀਕਾ ਵੀ ਆਪਣੇ ਚੈਨਲ 'ਤੇ ਤੁਹਾਨੂੰ ਪਹਿਲਾਂ ਤੋਂ ਦੱਸਿਆ ਹੋਇਆ, ਅਤੇ ਸਾਰੇ ਕਹਾਣੀ ਸੰਗ੍ਰਹਿ ਤੁਸੀਂ ਯਾਦ ਰੱਖ ਸਕਦੇ ਹੋ ਪੇਪਰ ਦੇ ਪੱਖ ਤੋਂ। ਸੁਜਾਨ ਸਿੰਘ ਦੇ ਇਹ ਜਿਹੜੇ ਦਿੱਤੇ ਆ ਕਹਾਣੀ ਸੰਗ੍ਰਹਿ, ਇਹਨਾਂ ਕਹਾਣੀ ਸੰਗ੍ਰਹਿਾਂ ਦੇ ਵਿੱਚ ਇੱਕ ਅਜਿਹਾ ਕਹਾਣੀ ਸੰਗ੍ਰਹਿ ਵੀ ਹੈ ਜਿਹਨੂੰ ਸਾਹਿਤ ਅਕਾਦਮੀ ਦਿੱਲੀ ਵੱਲੋਂ ਪੁਰਸਕਾਰ ਮਿਲਿਆ ਹੋਇਆ ਜੀ। ਦਿੱਤੇ ਗਏ ਕਹਾਣੀ ਸੰਗ੍ਰਹਿਾਂ ਦੇ ਵਿੱਚੋਂ ਉਹਦਾ ਨਾਮ ਆ ਜੀ ਸ਼ਹਿਰ ਅਤੇ ਗਰਾਂ। ਹੁਣ ਸਵਾਲ ਇੱਥੇ ਬਣਿਆ, ਸਾਹਿਤ ਅਕਾਦਮੀ ਪੁਰਸਕਾਰ ਜਿੰਨੇ ਵੀ ਮਿਲਿਆ, ਕਿਹੜੇ ਸਾਲ ਕਿਸ ਨੂੰ ਮਿਲਿਆ, ਕਿਹੜੇ ਲੇਖਕ ਨੂੰ ਕਿਸ ਵਿਧਾ ਦੇ ਲਈ ਮਿਲਿਆ, ਉਹਨਾਂ ਨੂੰ ਯਾਦ ਕਰਨ ਦਾ ਢੰਗ ਤਰੀਕਾ ਵੀ ਆਪਣੇ ਚੈਨਲ 'ਤੇ ਵੀਡੀਓ ਪਈਆਂ ਨੇ, ਉਹ ਵੀ ਤੁਹਾਨੂੰ ਲਿੰਕ ਦੇ ਦਿਆਂਗੇ ਜੀ ਪਹਿਲਾਂ ਤੋਂ ਆਪਣੇ ਚੈਨਲ 'ਤੇ। ਤਾਂ ਹੁਣ ਇੱਥੇ ਸਵਾਲ ਟਿੱਪਣੀ ਦੇ ਵਿੱਚ ਤੁਸੀਂ ਜਵਾਬ ਦੇਣਾ ਕਿ ਕਿਹੜੇ ਸਾਲ ਦੇ ਵਿੱਚ ਮਿਲਿਆ ਸੀ। ਸੁਜਾਨ ਸਿੰਘ ਦੀਆਂ ਜਿਹੜੀਆਂ ਕਿਸਾਨ ਮਜ਼ਦੂਰ ਸ਼ੋਸ਼ਣ ਦੇ ਸੰਬੰਧਿਤ ਕਹਾਣੀਆਂ ਨੇ ਉਹ ਕਿਹੜੀਆਂ ਕਿਹੜੀਆਂ ਨੇ, ਬਹੁਤ ਮਹੱਤਵਪੂਰਨ ਹੈ ਅਤੇ ਆਮ ਤੁਹਾਨੂੰ ਇਹ ਸਵਾਲ ਨਹੀਂ ਮਿਲਣਗੇ ਜੀ, ਪਰ ਇਮਤਿਹਾਨ ਦੇ ਪੱਖ ਤੋਂ ਜ਼ਰੂਰੀ ਨੇ, ਇਸ ਲਈ ਤੁਹਾਡੇ ਲਈ ਸਵਾਲ ਤਿਆਰ ਕੀਤੇ ਗਏ ਆ। ਰੱਬ ਦੀ ਮੌਤ ਅਤੇ ਸਿੱਟਾ ਕਹਾਣੀਆਂ ਨੂੰ ਯਾਦ ਰੱਖ ਲਿਓ, ਸੁਜਾਨ ਸਿੰਘ ਦੀਆਂ ਕਹਾਣੀਆਂ ਨੇ। ਕਈ ਵਾਰੀ ਇਸ ਤਰ੍ਹਾਂ ਦਾ ਸਵਾਲ ਆ ਜਾਂਦਾ ਕਿ ਰੱਬ ਦੀ ਮੌਤ ਕਿਸ ਦੀ ਕਹਾਣੀ ਹੈ, ਨਹੀਂ ਕਿਤੇ ਪੜ੍ਹਿਆ ਹੁੰਦਾ ਤਾਂ ਨਹੀਂ ਧਿਆਨ 'ਚ ਰਹਿੰਦਾ। ਹਾਂ, ਤਾਂ ਦੂਜਾ ਕਿਸ ਵਿਸ਼ੇ 'ਤੇ ਆਧਾਰਿਤ ਨੇ, ਇਹ ਵੀ ਤੁਹਾਡੇ ਧਿਆਨ ਦੇ ਲਈ। ਦੋ ਦੋ ਤਿੰਨ ਤਿੰਨ ਸਵਾਲ ਇੱਕ ਸਵਾਲ ਦੇ ਵਿੱਚੋਂ ਬਣ ਸਕਦੇ ਆ, ਯਾਦ ਰੱਖ ਸਕਦੇ ਹੋ ਜੀ। ਸੁਜਾਨ ਸਿੰਘ ਨੇ ਔਰਤ ਨਾਲ ਹਮਦਰਦੀ ਸੰਬੰਧਿਤ ਕਹਾਣੀਆਂ ਵੀ ਲਿਖੀਆਂ ਨੇ ਅਤੇ ਉਹ ਕਹਾਣੀਆਂ ਕਿਹੜੀਆਂ ਨੇ, ਉਹਨਾਂ ਦਾ ਸਵਾਲ ਅਗਲਾ ਇਹੀ ਹੈ। ਤਾਂ ਉਹ ਕਹਾਣੀਆਂ ਦੇ ਨਾਮ ਤੁਸੀਂ ਸਕਰੀਨ 'ਤੇ ਦੇਖੋਗੇ ਵੀ ਭੀਸ਼ਮ ਤਪੱਸਿਆ, ਪਛਾਣ, ਡੇਢ ਆਦਮੀ, ਐਕਸੀਡੈਂਟ, ਸਵਰਗ ਦੀ ਝਲਕ। ਹਾਂ, ਜਿਹੜੇ ਵੀ ਕੋਚਿੰਗ ਸੈਂਟਰਾਂ ਦੇ ਵਿੱਚ ਤਿਆਰੀ ਕਰ ਰਹੇ ਆ ਤਾਂ ਉਹ ਜ਼ਰੂਰ ਟਿੱਪਣੀ ਕਰਕੇ ਦੱਸਿਓ ਕਿ ਉਹ ਇਮਤਿਹਾਨ ਦੇ ਪੱਖ ਤੋਂ ਜਿਹੜੇ ਮਹੱਤਵਪੂਰਨ ਪ੍ਰਸ਼ਨ ਉੱਤਰ ਨੇ, ਤਾਂ ਕੀ ਇਸ ਤਰ੍ਹਾਂ ਦੇ ਪ੍ਰਸ਼ਨ ਉੱਤਰ ਤੁਹਾਨੂੰ ਮਿਲ ਰਹੇ ਨੇ? ਆਪਣੇ ਚੈਨਲ 'ਤੇ ਤੁਹਾਨੂੰ ਮਿਲਣਗੇ ਜੀ ਬਿਲਕੁਲ ਮੁਫਤ ਦੇ ਵਿੱਚ। ਬਸ ਕੰਮ ਤੁਸੀਂ ਕੀ ਕਰਨਾ, ਜਦੋਂ ਤੁਹਾਡੇ ਮਨ ਦੀ ਤਸੱਲੀ ਹੋ ਜੇ ਤਾਂ ਵੀਡੀਓ ਨੂੰ ਜ਼ਰੂਰ ਸਾਂਝੀ ਕਰਨਾ। ਪ੍ਰਸਿੱਧ ਕਹਾਣੀਆਂ ਦੇ ਨਾਮ ਹਾਂ ਤੁਸੀਂ ਇਹਨਾਂ ਦੇ ਇਹ ਕਹਾਣੀਆਂ ਨੂੰ ਵੀ ਯਾਦ ਰੱਖ ਲੈਣਾ। ਰਾਸਲੀਲਾ, ਪ੍ਰਾਹੁਣਾ, ਬਾਗਾਂ ਦਾ ਰਾਖਾ, ਪਠਾਨ ਦੀ ਧੀ, ਕਲਮ ਜਾਗ ਪਈ, ਕੁਲਫੀ ਤੇ ਸਾਂਝ। ਉਮੀਦ ਕਰਦੇ ਇਹਨਾਂ ਦੇ ਵਿੱਚੋਂ ਕਈ ਕਹਾਣੀਆਂ ਪੜ੍ਹੀਆਂ ਵੀ ਹੋਣਗੀਆਂ, ਜਿਹੜੀ ਜਿਹੜੀ ਕਹਾਣੀ ਪੜ੍ਹੀ ਆ ਟਿੱਪਣੀ ਕਰ ਸਕਦੇ ਹੋ। ਹੁਣ ਸਵਾਲ ਜਿਹੜੇ ਜ਼ਰੂਰੀ ਨੇ ਈ ਟੀ ਟੀ ਵਾਲੇ ਜ਼ਰੂਰ ਧਿਆਨ ਰੱਖਿਓ, ਕਿਉਂਕਿ ਉਹਨਾਂ ਦੇ ਸਿਲੇਬਸ ਦੇ ਮੁਤਾਬਕ ਕੁਲਫੀ ਕਹਾਣੀ ਦੀ ਹੁਣ ਜਿਹੜੀ ਆਪਾਂ ਕੁਲਫੀ ਤੇ ਸਾਂਝ ਮਹੱਤਵਪੂਰਨ ਪ੍ਰਸਿੱਧ ਕਹਾਣੀਆਂ ਦੇ ਵਿੱਚ ਲਿਖੀਆਂ ਨੇ, ਤਾਂ ਉਹਨਾਂ ਦੇ ਵਿੱਚ ਕੁਲਫੀ ਕਹਾਣੀ ਦੀ ਗੱਲ ਕਰਾਂਗੇ ਪਹਿਲਾਂ। ਕਿਹੜੇ ਮਹੀਨੇ ਦੇ ਵਿੱਚ ਘਟਨਾ ਵਾਪਰਦੀ ਹੈ ਜੀ? ਜੂਨ ਦੇ ਵਿੱਚ। ਤੇ ਜੂਨ ਮਹੀਨੇ ਦੀ ਉਹ ਕਿਹੜੀ ਤਰੀਕ ਨੂੰ ਘਟਨਾ ਵਾਪਰਦੀ ਹੈ, ਇਹ ਵੀ ਯਾਦ ਰੱਖ ਲਿਓ ਜੀ, ਛੱਬੀ ਜੂਨ ਨੂੰ। ਸੁਜਾਨ ਸਿੰਘ ਦੀ ਕੁਲਫੀ ਕਹਾਣੀ ਕਿਸ ਕਹਾਣੀ ਸੰਗ੍ਰਹਿ ਵਿੱਚੋਂ ਲਈ ਗਈ ਹੈ? ਇਹ ਬਹੁਤ ਮਹੱਤਵਪੂਰਨ ਸਵਾਲ ਹੈ ਜੀ, ਬਣ ਜਾਂਦਾ ਗਾ। ਤਾਂ ਇਹ ਕਹਾਣੀ ਸੰਗ੍ਰਹਿ ਆ ਸਭ ਰੰਗ ਕਹਾਣੀ ਸੰਗ੍ਰਹਿ ਦੇ ਵਿੱਚੋਂ ਲਈ ਗਈ ਹੈ ਜੀ। ਤਾਂ ਕੁਲਫੀ ਕਹਾਣੀ ਦਾ ਮੁੱਖ ਪਾਤਰ ਕੌਣ ਹੈ ਜੀ? ਇਹਦੇ ਵਿੱਚ ਕਾਕਾ ਨਾਮ ਆ, ਉਸ ਕਾਕਾ ਕਾਕਾ ਹੀ ਹੈ ਉਹਦਾ ਮਤਲਬ ਮੁੱਖ ਪਾਤਰ ਹੈ ਜਿਹੜਾ। ਤਾਂ ਕਾਕੇ ਦੀ ਉਮਰ ਕਿੰਨੀ ਸੀ ਉਸ ਕਹਾਣੀ ਦੇ ਮੁਤਾਬਕ? ਸਾਢੇ ਚਾਰ ਸਾਲ। ਤੇ ਸ਼ਾਹਾਂ ਦੇ ਮੁੰਡੇ ਦੀ ਉਮਰ ਕਿੰਨੀ ਸੀਗੀ ਜਿਹਦੇ ਤੋਂ ਕੁਲਫੀ ਖੋਹ ਕੇ ਖਾਂਦਾ ਜੀ? ਉਹਦੀ ਉਮਰ ਅੱਠ ਸਾਲ। ਕੁਲਫੀ ਕਹਾਣੀ ਮੁਤਾਬਕ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਤੰਗੀ ਕਿਹੜੀ ਹੁੰਦੀ ਹੈ? ਤਾਂ ਇਹ ਹੈ ਜੀ ਪੈਸੇ ਦੀ ਤੰਗੀ। ਇਹ ਪ੍ਰਸ਼ਨ ਬਹੁਤ ਮਹੱਤਵਪੂਰਨ ਨੇ। ਅਗਲੀ ਗੱਲ ਹੈ ਕਿ ਸਾਂਝ ਕਹਾਣੀ ਹੁਣ, ਕਿਉਂਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਦੇ ਵਿੱਚੋਂ ਜਿਹੜੇ ਸਵਾਲ ਜ਼ਰੂਰੀ ਹੋ ਜਾਂਦੇ ਨੇ। ਸਾਂਝ ਕਹਾਣੀਆਂ ਜਿਹੜੀ ਜੀ, ਇਹਦੇ ਵਿੱਚ ਪ੍ਰੋਫੈਸਰ ਐਮ ਐਲ ਮਲਹੋਤਰਾ, ਲਾਲ ਚੀਰੇ ਵਾਲਾ ਸਾਈਕਲ ਸਵਾਰ ਤੇ ਬੁੱਢੀ ਮਾਈ। ਸਾਂਝ ਕਹਾਣੀ ਦਾ ਮੁੱਖ ਪਾਤਰ ਕੌਣ ਹੈ ਜੀ? ਇਹ ਪਾਤਰ ਸਾਰੇ ਨੇ, ਤਾਂ ਇਹਨਾਂ ਦੇ ਵਿੱਚੋਂ ਮੁੱਖ ਪਾਤਰ ਕਿਹੜਾ ਸਾਂਝ ਕਹਾਣੀ ਦਾ? Professor M L Malhotra, ਇਹ ਵੀ ਯਾਦ ਰੱਖਣਾ। ਸਾਂਝ ਕਹਾਣੀ ਵਿੱਚ ਪ੍ਰੋਫੈਸਰ ਨੂੰ ਸਾਈਕਲ ਚਲਾਉਣ ਸਮੇਂ ਕਿਹੜੀ ਕਵਿਤਾ ਦਾ ਚੇਤਾ ਆਇਆ? ਸਾਈਕਲ ਤੇ ਪਹਾੜੀ ਉੱਤੋਂ ਥੱਲੇ ਉਤਰਦਿਆਂ, ਇਹ ਕਵਿਤਾ ਦਾ ਨਾਮ ਹੈ, ਇਹਨੂੰ ਤੁਸੀਂ ਧਿਆਨ 'ਚ ਰੱਖਣਾ ਜੀ। ਸਾਂਝ ਕਹਾਣੀ ਕਿਸ ਮਹੀਨੇ ਨਾਲ ਸੰਬੰਧਿਤ ਹੈ? ਜਿਵੇਂ ਕੁਲਫੀ ਕਹਾਣੀ ਦੀ ਗੱਲ ਪਹਿਲਾਂ ਆਪਾਂ ਸਵਾਲ ਕੀਤਾ ਸੀ, ਕੁਲਫੀ ਕਹਾਣੀ ਕਿਸ ਮਹੀਨੇ ਨਾਲ ਸੰਬੰਧਿਤ ਹੈ ਜੀ? ਜੂਨ ਦੇ ਨਾਲ। ਤੇ ਜਿਹੜੀ ਸਾਂਝ ਕਹਾਣੀ ਹੈ ਕਿਸ ਮਹੀਨੇ ਨਾਲ ਸੰਬੰਧਿਤ ਹੈ ਜੀ? ਇਹ ਹੈ ਜੀ ਜੇਠ ਮਹੀਨੇ ਦੇ ਨਾਲ। ਸਾਂਝ ਕਹਾਣੀ ਵਿਚਲੀ ਬੁੱਢੀ ਮਾਈ ਨੇ ਕਿੱਥੇ ਜਾਣਾ ਸੀਗਾ? ਸਹੇੜੇ ਬਾਗਾਂ ਵਾਲੇ ਦੇ ਕੋਲ। ਇਹ ਸਵਾਲ ਜਵਾਬ ਨੇ ਜਿਹੜੇ ਜਿਹੜੇ ਪਹਿਲਾਂ ਕੀਤੇ ਆਪਾਂ, ਉੱਪਰ ਕੀਤੇ ਆ, ਤੁਹਾਡੇ ਨਾਲ ਸਾਂਝ ਬਣਾਈ ਆ, ਉਹਨਾਂ ਦੇ ਨਾਲ ਜਿਹੜੀਆਂ ਕਹਾਣੀਆਂ ਦੇ ਮਹੱਤਵਪੂਰਨ ਸਵਾਲ ਸੀਗੇ। ਸਵਾਲ ਹੋਰ ਬਣ ਸਕਦੇ ਆ, ਬਹੁਤ ਬਣ ਸਕਦੇ ਆ। ਚੈਨਲ ਦੇ ਨਾਲ ਜੁੜੇ ਰਹੋ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੀਡੀਓ ਮਿਲਦੀਆਂ ਰਹਿਣਗੀਆਂ। ਚੈਨਲ ਨੂੰ ਸਬਸਕ੍ਰਾਈਬ ਹੁਣ ਕਰ ਸਕਦੇ ਹੋ ਜੇ ਵੀਡੀਓ ਦੇਖ ਕੇ ਤੁਹਾਡੇ ਮਨ ਦੀ ਤਸੱਲੀ ਹੋ ਗਈ। ਵੀਡੀਓ ਨੂੰ ਸਾਂਝ ਜ਼ਰੂਰ ਬਣਾਇਓ ਕਿ ਹਾਂ, ਕੋਈ ਵੀਡੀਓ ਤੁਸੀਂ ਖਾਸ ਚਾਹੁੰਦੇ ਹੋ ਤਾਂ ਟਿੱਪਣੀ ਕਰ ਦਿਓ ਕਿ ਜੀ ਇਸ ਵੀਡੀਓ ਸਾਨੂੰ ਚਾਹੀਦੀ ਹੈ, ਤਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀਡੀਓ ਵੀ ਤੁਹਾਡੇ ਨਾਲ ਸਾਂਝ ਬਣਾਵਾਂਗੇ। ਮਿਲਾਂਗੇ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਹੱਸਦੇ ਵਸਦੇ ਰਹੋ।